ਨਮਸਕਾਰ, will TV ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿਉਂਕਿ ਟਰੰਪ ਹੁਣਾਂ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਪੂਰੀ ਦੁਨੀਆ ਦੇ ਦੇਸ਼ਾਂ ਨੂੰ ਝਟਕੇ ਦਿੱਤੇ ਜਾ ਰਹੇ ਸੀ। ਸੋ ਹੁਣ ਟਰੰਪ ਨੂੰ ਇੱਕ ਝਟਕਾ ਜਿਹੜਾ ਕੈਨੇਡੀਅਨ ਲੋਕਾਂ ਦੇ ਵੱਲੋਂ ਦੇ ਦਿੱਤਾ ਗਿਆ, ਉਹਦੇ ਤੇ ਚਰਚਾ ਕਰਨੀ ਹੈ। ਨਾਲ ਹੀ ਚਰਚਾ ਕਰਨੀ ਹੈ ਕਿ ਐਸਜੀਪੀਸੀ ਦੀ ਅੱਜ ਅੰਤਰਿਮ ਕਮੇਟੀ ਦੀ ਬੈਠਕ ਸੀ, ਉਸ ਦੇ ਵਿੱਚ ਇੱਕ ਵੱਡਾ ਐਲਾਨ ਕੀਤੇ ਜਾਣ ਦੀ ਉਮੀਦ ਸੀ, ਪਰ ਜਿਹੜੇ ਐਲਾਨ ਦੀ ਉਮੀਦ ਕੀਤੀ ਜਾ ਰਹੀ ਸੀ ਉਹਨੂੰ ਛੱਡ ਕੇ ਉਸ ਤੋਂ ਵੀ ਵੱਡਾ ਐਲਾਨ ਅੰਤਰਿਮ ਕਮੇਟੀ ਦੇ ਵੱਲੋਂ ਅੱਜ ਕਰ ਦਿੱਤਾ ਗਿਆ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਨੀ ਹੈ ਕਿ ਕੀ ਪੰਜਾਬ ਨੂੰ ਸੀਐਮ ਭਗਵੰਤ ਮਾਨ ਨਹੀਂ ਕੋਈ ਹੋਰ ਚਲਾ ਰਿਹਾ, ਇਹ ਸਵਾਲ ਕਿਉਂ ਖੜੇ ਹੋਏ ਨੇ, ਸੋ ਇਹਦੇ ਤੇ ਵੀ ਚਰਚਾ ਕਰਾਂਗੇ। ਸੋ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਦਰਅਸਲ ਟਰੰਪ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਪੂਰੀ ਦੁਨੀਆ ਦੇ ਉੱਪਰ ਟੈਰਿਫ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ, ਸਮੇਤ ਭਾਰਤ ਦੇ। ਉਹਨਾਂ ਨੇ ਚੀਨ ਨੂੰ ਧਮਕੀ ਦਿੱਤੀ, ਮੈਕਸੀਕੋ ਨੂੰ ਧਮਕੀ ਦਿੱਤੀ, ਕੈਨੇਡਾ ਨੂੰ ਵੀ ਧਮਕੀ ਦਿੱਤੀ ਸੀ। ਕੈਨੇਡਾ ਨੂੰ ਟੈਰਿਫ ਲਗਾਉਣ ਦੀ ਵੀ ਧਮਕੀ ਦਿੱਤੀ, ਨਾਲ ਕਿਹਾ ਸੀ ਕਿ ਅਸੀਂ ਇਹਨੂੰ ਆਪਣਾ 51ਵਾਂ ਜਿਹੜਾ ਸੂਬਾ ਕੈਨੇਡਾ ਨੂੰ ਬਣਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਕਈ ਵਾਰ ਐਲਾਨ ਕੀਤਾ ਉਹਨਾਂ ਨੇ, ਜ਼ਿਕਰ ਕੀਤਾ, ਔਰ ਇੱਥੋਂ ਤੱਕ ਕਿ ਟਰੂਡੋ ਨੂੰ ਉਹਨਾਂ ਦੇ ਵੱਲੋਂ ਗਵਰਨਰ ਦਾ ਨਾਮ ਲੈ ਕੇ ਵੀ ਉਹਨਾਂ ਨੂੰ ਸੰਬੋਧਨ ਕੀਤਾ ਗਿਆ ਕਿ ਇਹ ਤਾਂ 51ਵੇਂ ਸੂਬੇ ਦੇ ਗਵਰਨਰ ਨੇ। ਸੋ ਇਸ ਤਰੀਕੇ ਦੀਆਂ ਚਰਚਾਵਾਂ ਚੱਲਦੀਆਂ ਸੀ ਔਰ ਉਸ ਤੋਂ ਬਾਅਦ ਜਸਟਿਨ ਟਰੂਡੋ ਦੀ ਜਿਹੜੀ ਛਵੀ ਸੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਸੀ ਔਰ ਇਸ ਕਰਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ ਔਰ ਲਿਬਰਲ ਪਾਰਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਉਹਨਾਂ ਨੇ ਅਸਤੀਫਾ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਦੀ ਛਵੀ ਕਾਫੀ ਧੂਮਲ ਹੋ ਗਈ ਸੀ, ਪਰ ਕੈਨੇਡਾ ਦੇ ਲੋਕਾਂ ਨੂੰ ਸ਼ਾਇਦ ਟਰੰਪ ਦੀ ਉਹ ਗੱਲ ਚੁੱਭ ਗਈ ਜਿਹਦੇ ਵਿੱਚ ਉਹਨਾਂ ਨੇ ਕਿਹਾ, ਬਾਰ-ਬਾਰ ਧਮਕੀਆਂ ਦਿੱਤੀਆਂ ਕੈਨੇਡਾ ਨੂੰ ਕਿ ਕੈਨੇਡਾ ਸਾਡੇ ਸਿਰ ਤੇ ਚੱਲਦਾ ਹੈ ਔਰ ਇਸ ਕਰਕੇ ਅਸੀਂ ਕੈਨੇਡਾ ਦੇ ਉੱਪਰ ਟੈਰਿਫ ਜ਼ਿਆਦਾ ਲਗਾਵਾਂਗੇ, ਕੈਨੇਡਾ ਨੂੰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ 51ਵਾਂ ਰਾਜ ਬਣਾ ਲਾਂਗੇ ਆਪਣਾ। ਸੋ ਉਸ ਤੋਂ ਬਾਅਦ ਹੁਣ ਕੈਨੇਡੀਅਨ ਲੋਕਾਂ ਦੇ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ। ਦਰਅਸਲ ਕੈਨੇਡੀਅਨ ਲੋਕਾਂ ਨੇ ਬਾਈਕਾਟ ਕੀਤਾ ਕਿ ਅਸੀਂ ਅਮਰੀਕਾ ਤੋਂ ਆਇਆ ਹੋਇਆ ਸਮਾਨ ਇਸਤੇਮਾਲ ਨਹੀਂ ਕਰਾਂਗੇ। ਉਹ ਕਹਿੰਦੇ ਕਿ ਅਸੀਂ ਅਮਰੀਕਾ ਦਾ ਸੇਬ ਅਸੀਂ ਨਹੀਂ ਖਾਣਾ, ਅਸੀਂ ਹੋਰ ਕਿਸੇ ਦੇਸ਼ ਤੋਂ ਸੇਬ ਮੰਗਾ ਲਾਂਗੇ। ਉਹ ਕਹਿੰਦੇ ਅਸੀਂ ਕੈਲੀਫੋਰਨੀਆ ਦਾ ਟਮਾਟਰ ਨਹੀਂ ਖਾਣਾ, ਅਸੀਂ ਇਟਲੀ ਦਾ ਟਮਾਟਰ ਖਾ ਲਾਂਗੇ। ਇੱਥੇ ਤੱਕ ਕਿ ਬਹੁਤ ਸਾਰੇ ਲੋਕਾਂ ਨੇ ਕੈਨੇਡਾ ਦੇ ਵਿੱਚ ਅਮਰੀਕਾ ਤੋਂ ਆਇਆ ਹੋਇਆ ਸਮਾਨ ਆਪਣੀਆਂ ਦੁਕਾਨਾਂ ਦੇ ਉੱਤੇ ਲੈਣਾ ਬੰਦ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੇ ਸਮਾਨ ਦਾ ਬਾਈਕਾਟ ਕਰਦੇ ਹਾਂ ਕਿਉਂਕਿ ਅਮਰੀਕਾ ਦੇ ਵੱਲੋਂ ਸਾਡੇ ਦੇਸ਼ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਟੈਰਿਫ ਵਧਾਉਣ ਦਾ ਜਿਹੜਾ ਜ਼ਿਕਰ ਸੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਦੇ ਉੱਪਰ ਵੀ ਕੀਤਾ ਗਿਆ ਸੀ, ਉਹਨਾਂ ਨੇ ਫਰਵਰੀ ਦੇ ਵਿੱਚ ਵੀ ਜ਼ਿਕਰ ਕੀਤਾ ਸੀ, ਉਸ ਤੋਂ ਬਾਅਦ ਉਹਨੂੰ 30 ਦਿਨਾਂ ਦੇ ਲਈ ਅੱਗੇ ਵਧਾ ਦਿੱਤਾ ਗਿਆ ਔਰ ਫਿਰ ਤੋਂ ਹੁਣ ਮਾਰਚ ਦੇ ਵਿੱਚ 4 ਮਾਰਚ ਨੂੰ ਉਹ ਟੈਰਿਫ ਜਿਹੜਾ ਲੱਗਣਾ ਸੀ। ਪਰ ਲੋਕਾਂ ਦੇ ਵੱਲੋਂ, ਕੈਨੇਡੀਅਨ ਲੋਕਾਂ ਦੇ ਵੱਲੋਂ ਜਦੋਂ ਸਖਤ ਰੁਖ ਇਖਤਿਆਰ ਕੀਤਾ ਗਿਆ, ਉਸ ਤੋਂ ਬਾਅਦ ਡੋਨਲਡ ਟਰੰਪ ਦੇ ਵੱਲੋਂ ਇੱਕ ਹੋਰ ਯੂ ਟਰਨ ਲੈ ਲਿਆ ਗਿਆ। ਲੋਕਾਂ ਦੇ ਬਾਈਕਾਟ ਦੇ ਨਾਲ ਐਸਾ ਪ੍ਰਭਾਵ ਪਿਆ ਡੋਨਲਡ ਟਰੰਪ ਦੇ ਉੱਪਰ ਕਿ ਡੋਨਲਡ ਟਰੰਪ ਨੂੰ ਉਹ ਟੈਰਿਫ ਵਧਾਉਣ ਵਾਲਾ ਜਿਹੜਾ ਕੈਨੇਡਾ ਦੇ ਉੱਪਰ ਜਿਹੜਾ ਉਹਨਾਂ ਨੇ ਕਿਹਾ ਸੀ, ਫਤਵਾ ਸੁਣਾਇਆ ਸੀ, ਉਸ ਨੂੰ ਹੋਰ 30 ਦਿਨਾਂ ਦੇ ਲਈ ਵਧਾ ਦਿੱਤਾ ਕਿ ਅਗਲੇ 30 ਦਿਨਾਂ ਬਾਅਦ ਫਿਰ ਅਸੀਂ ਇਸ ਟੈਰਿਫ ਨੂੰ ਵਧਾਵਾਂਗੇ। ਮਤਲਬ ਦੋ ਅਪ੍ਰੈਲ ਦਾ ਅਸੀਂ ਜ਼ਿਕਰ ਕੀਤਾ ਸੀ ਕਿ ਭਾਰਤ ਦੇ ਉੱਪਰ ਟੈਰਿਫ ਲੱਗੇਗਾ, ਉਹਨਾਂ ਨੇ ਕਿਹਾ ਕਿ 2 ਤਰੀਕ ਨੂੰ ਫਿਰ ਅਗਲਾ ਫੈਸਲਾ ਕਰਾਂਗੇ ਕਿ ਟੈਰਿਫ ਲਗਾਉਣਾ ਜਾਂ ਫਿਰ ਨਹੀਂ ਲਗਾਉਣਾ। ਮਤਲਬ ਕਿ ਇੱਕ ਮਹੀਨਾ ਹੁਣ ਸ਼ਾਇਦ ਡੋਨਲਡ ਟਰੰਪ ਕੈਨੇਡਾ ਦੇ ਲੋਕਾਂ ਦੇ ਵੱਲੋਂ ਜਿਹੜਾ ਬਾਈਕਾਟ ਦਾ ਐਲਾਨ ਕੀਤਾ ਗਿਆ, ਉਹਦੀ ਪੜਚੋਲ ਕਰਨ ਦੀ ਸ਼ਾਇਦ ਹੋ ਸਕਦਾ ਕੋਸ਼ਿਸ਼ ਕਰਨਗੇ, ਪਰ ਕੈਨੇਡਾ ਦੇ ਲੋਕਾਂ ਦੇ ਵੱਲੋਂ ਇੱਕ ਮੰਚ ਦੇ ਉੱਤੇ ਆ ਕੇ ਅਮਰੀਕਾ ਦੇ ਸਮਾਨ ਦਾ ਬਾਈਕਾਟ ਸ਼ੁਰੂ ਕਰ ਦਿੱਤਾ ਹੈ। ਔਰ ਸਭ ਤੋਂ ਵੱਡਾ ਫਾਇਦਾ ਜੇਕਰ ਇਸ ਸਾਰੇ ਮਾਮਲੇ ਦੇ ਵਿੱਚ ਕਿਸੇ ਨੂੰ ਹੋਇਆ ਹੈ, ਤਾਂ ਉਹ ਇੱਕ ਵਿਅਕਤੀ ਹੈ ਜਿਸ ਦਾ ਨਾਮ ਹੈ ਜਸਟਿਨ ਟਰੂਡੋ। ਜਸਟਿਨ ਟਰੂਡੋ ਦੇ ਵੱਲੋਂ ਜਦੋਂ ਅਸਤੀਫਾ ਦਿੱਤਾ ਗਿਆ ਸੀ, ਉਹਨਾਂ ਦੀ ਪਾਰਟੀ, ਲਿਬਰਲ ਪਾਰਟੀ ਹੀ ਕੈਨੇਡਾ ਦੀ ਮਹਿਸੂਸ ਕਰ ਰਹੀ ਸੀ ਕਿ ਸ਼ਾਇਦ ਹੁਣ ਜਸਟਿਨ ਟਰੂਡੋ ਦੀ ਛਵੀ ਕੈਨੇਡਾ ਦੇ ਵਿੱਚ ਉਸ ਤਰੀਕੇ ਦੀ ਨਹੀਂ ਰਹਿ ਗਈ, ਇਸ ਕਰਕੇ ਸਾਡੀ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ, ਜਸਟਿਨ ਟਰੂਡੋ ਨੂੰ ਪਾਰਟੀ ਤੋਂ ਲਾਂਭੇ ਹੋ ਜਾਣਾ ਚਾਹੀਦਾ। ਪਰ ਮੌਜੂਦਾ ਹਾਲਾਤ ਇਹ ਦੱਸਦੇ ਨੇ ਕਿ ਜਸਟਿਨ ਟਰੂਡੋ ਇੱਕ ਵਾਰ ਫਿਰ ਤੋਂ ਕੈਨੇਡੀਅਨ ਲੋਕਾਂ ਦੇ ਲੋਕਪ੍ਰਿਯ ਬਣਦੇ ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਡੋਨਲਡ ਟਰੰਪ ਦੇ ਉਹਨਾਂ ਫੈਸਲਿਆਂ ਦਾ ਵਿਰੋਧ ਕੀਤਾ ਸੀ ਕਿ ਤੁਸੀਂ ਸਾਡੇ ਉੱਪਰ ਟੈਰਿਫ ਲਗਾ ਰਹੇ ਹੋ, ਔਰ ਉਹਦੀ ਗੱਲ ਜਿਹੜੀ ਹੈ ਯੂਰਪ ਦੇ ਦੇਸ਼ਾਂ ਦੇ ਨਾਲ ਵੀ ਜਾ ਕੇ ਕੀਤੀ, ਜਿਸ ਤੋਂ ਬਾਅਦ ਹੁਣ ਕੈਨੇਡੀਅਨ ਲੋਕਾਂ ਦੇ ਵਿੱਚ ਜਸਟਿਨ ਟਰੂਡੋ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਭਰੋਸਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਜਸਟਿਨ ਟਰੂਡੋ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਜਦੋਂ ਕੈਨੇਡੀਅਨ ਲੋਕਾਂ ਦੇ ਨਾਲ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਲੋਕ ਸਾਡੇ ਜਿਹੜੇ ਕੈਨੇਡਾ ਦੇ ਨੇ, ਉਹ ਰਾਸ਼ਟਰਵਾਦੀ ਨੇ ਔਰ ਇੱਕ ਮੰਚ ਤੇ ਆ ਕੇ ਉਹ ਖੜੇ ਹੋ ਜਾਂਦੇ ਨੇ। ਸੋ ਡੋਨਲਡ ਟਰੰਪ ਦੇ ਇੱਕ ਫੈਸਲੇ ਨੇ ਜਸਟਿਨ ਟਰੂਡੋ ਦੀ ਛਵੀ ਨੂੰ ਇੱਕ ਵਾਰ ਫਿਰ ਤੋਂ ਕੈਨੇਡੀਅਨ ਲੋਕਾਂ ਦੇ ਸਾਹਮਣੇ ਪੋਜ਼ਿਟਿਵ ਵੇ ਦੇ ਨਾਲ ਲਿਆਉਣਾ ਸ਼ੁਰੂ ਕਰ ਦਿੱਤਾ ਹੈ, ਔਰ ਬਾਈਕਾਟ ਦਾ ਉਹ ਫੈਸਲਾ ਜਿਹੜਾ ਹੈ, ਉਸ ਦੇ ਨਾਲ ਟਰੰਪ ਨੂੰ ਇੱਕ ਵਾਰ ਫਿਰ ਤੋਂ ਯੂ ਟਰਨ ਲੈ ਕੇ ਆਪਣੇ ਫੈਸਲੇ ਨੂੰ ਮੁਲਤਵੀ ਕਰਨਾ ਪਿਆ, ਆਉਣ ਵਾਲੇ ਟਾਈਮ ਦੇ ਲਈ ਵਧਾਉਣਾ ਪਿਆ। ਇੱਕ ਫੈਸਲੇ ਦਾ ਅਸੀਂ ਜ਼ਿਕਰ ਕਰ ਰਹੇ ਸੀ ਕਿ ਐਸਜੀਪੀਸੀ ਦੀ ਅੱਜ ਅੰਤਰਿਮ ਕਮੇਟੀ ਦੀ ਬੈਠਕ ਹੋਣੀ ਸੀ ਔਰ ਉਸ ਬੈਠਕ ਦੇ ਵਿੱਚ ਇਹ ਸੰਭਾਵੀ, ਅਸੀਂ ਬੀਤੇ ਕੱਲ ਤੋਂ ਜ਼ਿਕਰ ਕਰ ਰਹੇ ਸੀ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਉਸ ਅਸਤੀਫੇ ਦੇ ਉੱਤੇ ਅੱਜ ਚਰਚਾ ਹੋ ਸਕਦੀ ਹੈ, ਔਰ ਬਹੁਤ ਸਾਰੇ ਕਾਰਨ ਐਸੇ ਵੀ ਸੀਗੇ ਕਿ ਅੱਜ ਉਸ ਅਸਤੀਫੇ ਨੂੰ ਪ੍ਰਵਾਨ ਕਰ ਲਿਆ ਜਾਏਗਾ, ਕਿਉਂਕਿ ਹੋਰ ਕੋਈ ਰਸਤਾ ਹੀ ਨਹੀਂ ਬਚਿਆ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਬੀਤੇ ਕੱਲ੍ਹ ਹੀ ਕਹਿ ਦਿੱਤਾ ਗਿਆ ਸੀ ਕਿ ਮੈਂ ਆਪਣੇ ਅਸਤੀਫੇ ਨੂੰ ਵਾਪਸ ਨਹੀਂ ਲਵਾਂਗਾ। ਜੇ ਉਹਨਾਂ ਨੇ ਵਾਪਸ ਨਹੀਂ ਸੀ ਲੈਣਾ ਤੇ ਉਮੀਦ ਸੀ ਕਿ ਅੱਜ ਫਿਰ ਉਸ ਅਸਤੀਫੇ ਨੂੰ ਅੰਤਰਿਮ ਕਮੇਟੀ ਦੇ ਵੱਲੋਂ ਪ੍ਰਵਾਨ ਕਰ ਲਿਆ ਜਾਏਗਾ। ਸੋ ਅੰਤਰਿਮ ਕਮੇਟੀ ਦੀ ਬੈਠਕ ਹੋਈ, 3 ਘੰਟੇ ਇਹ ਬੈਠਕ ਚੱਲੀ। 3 ਘੰਟੇ ਤੋਂ ਬਾਅਦ ਜਸਵੰਤ ਸਿੰਘ ਪੁੜੈਲ, ਜੋ ਕਿ ਅੰਤਰਿਮ ਕਮੇਟੀ ਦੀ ਉਹਦੇ ਮੈਂਬਰ ਹੀ ਨੇ ਐਸਜੀਪੀਸੀ ਦੇ, ਔਰ ਉਹ ਬਾਹਰ ਆਏ। ਹਾਲਾਂਕਿ ਉਹ ਬਾਗੀ ਧੜੇ ਦੇ ਉਹਨਾਂ ਨੂੰ ਗਿਣਿਆ ਜਾਂਦਾ, ਕਿਉਂਕਿ ਜਦੋਂ ਵੀ ਐਸਜੀਪੀਸੀ ਦੇ ਵੱਲੋਂ ਕੋਈ ਫੈਸਲਾ ਕੀਤਾ ਜਾਂਦਾ, ਜਿੱਦਾਂ ਪਿਛਲੇ ਸਮੇਂ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਰੇ ਜਦੋਂ ਉਹਨਾਂ ਨੂੰ ਲਾਂਭੇ ਕੀਤਾ ਗਿਆ ਉਹਨਾਂ ਦੀਆਂ ਸੇਵਾਵਾਂ ਤੋਂ, ਤੇ ਸਭ ਤੋਂ ਬਾਅਦ ਪਹਿਲਾਂ ਆ ਕੇ ਪੁੜੈਲ ਉਹਨਾਂ ਦੇ ਵੱਲੋਂ ਬਾਹਰ ਕਿਹਾ ਗਿਆ ਸੀ ਕਿ ਇਸ ਅੰਦਰ ਉਹਦਾ ਵਿਰੋਧ ਕੀਤਾ ਸੀ। ਸੋ ਅੱਜ ਉਹ ਬੈਠਕ ਤੋਂ ਬਾਅਦ ਬਾਹਰ ਆਏ ਔਰ ਉਹਨਾਂ ਨੇ ਕਿਹਾ ਕਿ ਅੱਜ ਦੀ ਇਸ ਬੈਠਕ ਦੇ ਵਿੱਚ ਉਹ ਫੈਸਲਾ ਕੀਤਾ ਗਿਆ ਜਿਸ ਫੈਸਲੇ ਦਾ ਕਿਸੇ ਨੇ ਸੋਚਿਆ ਵੀ ਨਹੀਂ ਸੀ, ਨਾ ਹੀ ਅੱਜ ਦੇ ਬੈਠਕ ਦੇ ਵਿੱਚ ਉਹ ਏਜੰਡਾ ਸੀ। ਫੈਸਲਾ ਕੀ ਸੀ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾ ਤੋਂ ਫਾਰਗ ਕਰ ਦਿੱਤਾ ਗਿਆ ਹੈ, ਮਤਲਬ ਸੇਵਾ ਮੁਕਤ ਕਰ ਦਿੱਤਾ ਗਿਆ, ਮਤਲਬ ਬਰਖਾਸਤ ਕਰ ਦਿੱਤਾ ਗਿਆ। ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ, ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕੀਤਾ ਸੀ।
ਇਸ ਮੌਕੇ ਦੇ ਉੱਤੇ ਉਹਨਾਂ ਨੇ ਦੱਸਿਆ ਕੀ ਹੈ ਕਿ ਬਾਹਰ ਆ ਕੇ ਕੀ ਇਲਜ਼ਾਮ ਕੀ ਲਗਾਏ ਨੇ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਪਰ ਤਾਂ ਇਲਜ਼ਾਮ ਇਹ ਲਗਾਏ ਸੀ ਕਿ ਉਹਨਾਂ ਦਾ ਕਿਰਦਾਰ ਠੀਕ ਨਹੀਂ ਹੈ, ਪਰ ਹੁਣ ਗਿਆਨੀ ਰਘਬੀਰ ਸਿੰਘ ਹੋਣਾ ਤੇ ਕੀ ਇਲਜ਼ਾਮ ਲਗਾਏ ਨੇ। ਇੱਕ ਮਤਾ ਜਿਹੜਾ ਐਸਜੀਪੀਸੀ ਦੇ ਵੱਲੋਂ ਪਾਸ ਕੀਤਾ ਗਿਆ, ਜਿਹਦੇ ਵਿੱਚ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਦੋਂ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕੀਤਾ। ਮੈਂ ਉਸ ਮਤੇ ਦੇ ਵਿੱਚੋਂ ਕੁਝ ਲਾਈਨਾਂ ਕੱਢੀਆਂ ਜਿਹਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣਾ ਦੇ ਉੱਤੇ ਇਲਜ਼ਾਮ ਲਗਾਏ ਨੇ ਵੀ ਕਿਹੜੇ ਇਲਜ਼ਾਮਾਂ ਦੇ ਤਹਿਤ ਉਹਨਾਂ ਨੂੰ ਅਸੀਂ ਸੇਵਾ ਤੋਂ ਮੁਕਤ ਕਰ ਰਹੇ ਹਾਂ। ਸੋ ਮੈਂ ਉਹਨਾਂ ਨੂੰ ਇਨ ਬਿਨ ਜੋ ਮਤੇ ਦੇ ਵਿੱਚ ਆਇਆ ਸੀ, ਮੈਂ ਕੁਝ ਲਾਈਨਾਂ ਨੂੰ ਕੱਢਿਆ ਔਰ ਉਹਨਾਂ ਨੂੰ ਮੈਂ ਪੜ੍ਹ ਕੇ ਤੁਹਾਡੇ ਸਾਹਮਣੇ ਰੱਖਦਾ ਕਿ ਇਹ ਐਸਜੀਪੀਸੀ ਦੇ ਮਤੇ ਦੇ ਵਿੱਚ ਇਹ ਵਾਲੀਆਂ ਗੱਲਾਂ ਉਹਨਾਂ ਨੇ ਲਿਖ ਕੇ ਭੇਜੀਆਂ। ਉਹਦੇ ਵਿੱਚ ਮਤੇ ਦੇ ਵਿੱਚ ਲਿਖਿਆ, ਕਹਿੰਦੇ ਇੱਕ ਵੱਡੇ ਸਤਿਕਾਰਤ ਅਹੁਦੇ ਤੇ ਬਿਰਾਜਮਾਨ ਹੁੰਦੇ ਹੋਏ ਆਪਣੇ ਹੱਠ ਭਰੇ ਵਿਵਹਾਰ ਕਰਕੇ ਅਤੇ ਆਪਣੇ ਕੀਤੇ ਵਚਨਾਂ ਤੇ ਨਾ ਖੜਨ ਕਰਕੇ ਅਤੇ ਵਾਰ-ਵਾਰ ਬਿਆਨ ਬਦਲ ਕੇ ਉਹਨਾਂ ਨੇ ਨਾ ਸਿਰਫ ਹਾਸੋਹੀਣੀ ਸਥਿਤੀ ਪੈਦਾ ਕੀਤੀ ਹੈ, ਇਹ ਗਿਆਨੀ ਰਘਬੀਰ ਸਿੰਘ ਹੋਣਾ ਦੀ ਗੱਲ ਹੋ ਰਹੀ ਹੈ, ਬਲਕਿ ਉਹਨਾਂ ਦੀ ਇਸ ਕਾਰਜਸ਼ੈਲੀ ਦੇ ਜਥੇਦਾਰ ਦੇ ਵਕਾਰੀ ਅਹੁਦੇ ਦੀ ਮਾਣ ਮਰਿਆਦਾ ਨੂੰ ਭਾਰੀ ਠੇਸ ਪਹੁੰਚਾਈ ਹੈ। ਅੱਜ ਇਹ ਸਮਝਣਾ ਮੁਸ਼ਕਲ ਹੋ ਗਿਆ ਹੈ ਕਿ ਉਹਨਾਂ ਦੇ ਕਿਹੜੇ ਬਿਆਨ ਉੱਤੇ ਭਰੋਸਾ ਕੀਤਾ ਜਾਵੇ। ਸਥਿਤੀ ਬੇਹੱਦ ਨਿਰਾਸ਼ਾਜਨਕ ਹੈ। ਅੱਗੇ ਉਹ ਲਿਖਦੇ ਨੇ, ਸੰਗਤ ਦੇ ਇਹਨਾਂ ਸਵਾਲਾਂ ਦਾ ਕਮੇਟੀ ਕੋਲ ਕੋਈ ਜਵਾਬ ਨਹੀਂ ਸੀ ਕਿ ਜਥੇਦਾਰ ਜੀ ਤਖਤਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਛੱਡ ਕੇ ਇਤਿਹਾਸਕ ਦਿਹਾੜਿਆਂ ਉੱਤੇ ਵੀ ਨਿੱਜੀ ਰੁਝੇਵਿਆਂ ਲਈ ਵਿਦੇਸ਼ ਕਿਉਂ ਚਲੇ ਜਾਂਦੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਦੱਸਿਆ ਸੀ ਕਿ ਗਿਆਨੀ ਰਘਬੀਰ ਸਿੰਘ ਵਿਦੇਸ਼ ਗਏ ਹੋਏ ਸੀ। ਇਹਦਾ ਜ਼ਿਕਰ ਕੀਤਾ ਉਹਨਾਂ ਨੇ ਕਿ ਇਤਿਹਾਸਕ ਦਿਹਾੜਿਆਂ ਦੇ ਉੱਤੇ ਔਰ ਜ਼ਿੰਮੇਵਾਰੀਆਂ ਛੱਡ ਕੇ ਉਹ ਬਾਰ-ਬਾਰ ਵਿਦੇਸ਼ ਕਿਉਂ ਚਲੇ ਜਾਂਦੇ ਨੇ। ਉਹ ਕਹਿੰਦੇ ਕਿ ਸੰਗਤ ਨੂੰ ਅਸੀਂ ਕੀ ਜਵਾਬ ਦਈਏ ਜਦੋਂ ਸੰਗਤ ਇਹਦੇ ਬਾਰੇ ਪੁੱਛਦੀ ਹੈ। ਅੱਗੇ ਲਿਖਦੇ ਨੇ, ਹਾਲਾਂਕਿ ਕਈ ਥਾਵਾਂ ਅਜਿਹੀਆਂ ਵੀ ਨੇ ਜਿੱਥੇ ਉਹਨਾਂ ਦਾ ਜਾਣਾ ਸੋਭਦਾ ਵੀ ਨਹੀਂ। ਬਹੁਤ ਸਾਰੇ ਐਸੇ ਪ੍ਰੋਗਰਾਮ ਹੁੰਦੇ ਨੇ, ਕਾਰਜਕ੍ਰਮ ਹੁੰਦੇ ਨੇ ਜਿੱਥੇ ਉਹਨਾਂ ਨੂੰ ਸਿਆਸੀ ਪਾਰਟੀਆਂ ਦੇ ਵਿੱਚ ਜਿੱਥੇ ਉਹਨਾਂ ਨੂੰ ਬੁਲਾਇਆ ਜਾਂਦਾ ਉੱਥੇ ਜਾਂਦੇ ਸੀ, ਔਰ ਉਹਨਾਂ ਨੇ ਕਿਹਾ ਕਿ ਕਈ ਐਸੀਆਂ ਥਾਵਾਂ ਵੀ ਜਿੱਥੇ ਉਹਨਾਂ ਦਾ ਜਾਣਾ ਸੋਭਦਾ ਨਹੀਂ। ਅੱਗੇ ਲਿਖਦੇ ਨੇ, ਸੰਗਤਾਂ ਦੇ ਮਨਾਂ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਨਿਰਾਸ਼ਾ ਹੈ ਕਿ ਜਥੇਦਾਰ ਸਾਹਿਬ ਵੱਲੋਂ ਦੁਨੀਆ ਭਰ ਵਿੱਚ ਮਰਿਆਦਾ ਤੇ ਪੰਥਕ ਘਾਣ ਦੀਆਂ ਵਾਪਰ ਰਹੀਆਂ ਬੇਹੱਦ ਗੰਭੀਰ ਦਰਦਨਾਕ ਘਟਨਾਵਾਂ ਉੱਪਰ ਖਾਮੋਸ਼ੀ ਧਾਰ ਲੈਣੀ ਅਤੇ ਬਣਦੇ ਫਰਜ਼ ਅਦਾ ਨਾ ਕਰਨੇ ਵੀ ਜ਼ਿੰਮੇਵਾਰੀ ਤੋਂ ਭੱਜਣ ਵਾਲੀ ਗੱਲ ਹੈ। ਉਪਰੋਕਤ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਕਮੀਆਂ, ਬੇਨਿਯਮੀਆਂ ਤੇ ਮਰਿਆਦਾ ਦੇ ਉਲੰਘਣ ਦੀਆਂ ਗੱਲਾਂ ਹਨ, ਪਰ ਅਹੁਦੇ ਦੇ ਸਤਿਕਾਰ ਕਰਕੇ ਉਹਨਾਂ ਦਾ ਵਿਸਤਾਰ ਦੇ ਵਿੱਚ ਵਰਣਨ ਕਰਨਾ ਵਾਜਬ ਨਹੀਂ ਹੈ। ਜਿੰਨਾ ਕੁ ਉਹਨਾਂ ਨੇ ਕਿਹਾ ਕਿ ਵਾਜਬ ਹੈ ਉਨਾ ਕੁ ਅਸੀਂ ਲਿਖ ਦਿੱਤਾ, ਪਰ ਬਹੁਤ ਸਾਰੀਆਂ ਐਸੀਆਂ ਗੱਲਾਂ ਕਿ ਉਹਨਾਂ ਦੀ ਅਹੁਦੇ ਦੇ ਮਰਿਆਦਾ ਦੇ ਕਰਕੇ, ਸਤਿਕਾਰ ਦੇ ਕਰਕੇ ਵਿਸਤਾਰ ਦੇ ਵਿੱਚ ਵਰਣਨ ਕਰਨਾ ਵਾਜਬ ਨਹੀਂ ਹੈ। ਔਰ ਉਸ ਤੋਂ ਬਾਅਦ ਉਹ ਲਿਖਦੇ ਨੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਕਾਲ ਤਖਤ ਦਾ ਕਾਰਜਕਾਰੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਇਆ ਜਾਂਦਾ ਹੈ। ਸੋ ਇਹ ਅੱਜ ਦਾ ਵੱਡਾ ਫੈਸਲਾ ਜਿਹੜਾ ਹੈ, ਜਿਸ ਫੈਸਲੇ ਦੀ ਉਮੀਦ ਨਹੀਂ ਕੀਤੀ ਜਾ ਰਹੀ ਸੀ। ਹਾਲਾਂਕਿ ਤੁਹਾਨੂੰ ਜੇ ਜਥੇਦਾਰ ਸਾਹਿਬ, ਜਥੇਦਾਰ ਗਿਆਨੀ ਰਘਵੀਰ ਸਿੰਘ ਹੁਣ ਤਾਂ ਸਾਬਕਾ ਜਥੇਦਾਰ ਹੋ ਗਏ, ਉਹਨਾਂ ਦੇ ਜੇ ਬਿਆਨ ਯਾਦ ਹੋਵੇ, 3-4 ਦਿਨ ਪਹਿਲਾਂ ਮੀਡੀਆ ਅਦਾਰਿਆਂ ਨੇ ਉਹਨਾਂ ਨੂੰ ਪੁੱਛਿਆ ਸੀ ਕਿ ਜਥੇਦਾਰ ਸਾਹਿਬ ਤੁਹਾਡੀ ਤੁਹਾਨੂੰ ਤੁਹਾਡੀ ਸੇਵਾ ਤੋਂ ਫਾਰਗ ਕਰਨ ਦਾ ਫੈਸਲਾ ਚੱਲ ਰਿਹਾ, ਨਵੇਂ ਚਿਹਰੇ ਵੀ ਲੱਭੇ ਜਾ ਰਹੇ ਨੇ ਕਿ ਤੁਹਾਡੀ ਜਗ੍ਹਾ ਤੇ ਬਿਠਾਣਾ ਕਿਹਨੂੰ ਹੈ। ਤੇ ਜਥੇਦਾਰ ਸਾਹਿਬ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ, ਉਹ ਕਹਿੰਦੇ ਮੇਰਾ ਬੈਗ ਪੈਕ ਪਿਆ, ਮੈਨੂੰ ਜਦੋਂ ਹੁਕਮ ਕਰਨਗੇ ਮੈਂ ਕਹਿੰਦੇ ਬੈਗ ਲੈ ਕੇ ਚੱਲ ਜਾਣਾ। ਸੋ ਬਿਲਕੁਲ ਉਸੇ ਹੀ ਤਰੀਕੇ ਦੇ ਨਾਲ ਇਹ ਸਾਰਾ ਕੁਝ ਵਾਪਰਿਆ ਔਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਦੀਆਂ ਸੇਵਾਵਾਂ ਜਥੇਦਾਰ ਦੇ ਤੌਰ ਦੇ ਉੱਤੇ ਨਿਭਾਉਣਗੇ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਸੰਤ ਟੇਕ ਸਿੰਘ ਧਨੌਲਾ ਨੂੰ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਕਿਉਂਕਿ ਇਸ ਮੌਕੇ ਦੇ ਉੱਤੇ ਦੇਖੋ ਇਹ ਬੜੀਆਂ ਅਹਿਮ ਚੀਜ਼ਾਂ ਹੋ ਜਾਂਦੀਆਂ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ, ਉਹਨਾਂ ਦੀਆਂ ਸੇਵਾਵਾਂ ਤੋਂ ਉਹਨਾਂ ਨੂੰ ਵਾਂਝਾ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਹੁਣ ਸੇਵਾਵਾਂ ਜਿਹੜੀਆਂ ਉਹ ਕੁਲਦੀਪ ਸਿੰਘ ਗੜਗੱਜ ਹੁਣੀ ਨਿਭਾਉਂਦੇ ਹੋਏ ਆਉਣ ਵਾਲੇ ਟਾਈਮ ਦੇ ਵਿੱਚ ਨਜ਼ਰ ਆਉਣਗੇ। ਪਰ ਸਿਆਸੀ ਔਰ ਪੰਥਕ ਹਲਕਿਆਂ ਦੇ ਵਿੱਚ ਇਸ ਨੂੰ ਲੈ ਕੇ ਹੁਣ ਚਰਚਾ ਜਿਹੜੀ ਆ ਉਹ ਛਿੜ ਗਈ ਹੈ ਕਿ ਕੀ 2 ਦਸੰਬਰ ਦੇ ਫੈਸਲੇ ਤੋਂ ਬਾਅਦ, ਜਦੋਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਤਿੰਨ ਜਥੇਦਾਰ, ਪੰਜ ਜਥੇਦਾਰ ਸਿੰਘ ਸਹਿਬਾਨ ਜਿਹੜੇ ਸੀਗੇ, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਔਰ ਸੁਲਤਾਨ ਸਿੰਘ, ਗਿਆਨੀ ਜਥੇਦਾਰ ਸੁਲਤਾਨ ਸਿੰਘ ਜਿਹੜੇ ਕਿ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਵੀ ਫਾਰਗ ਕੀਤਾ। ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕੀਤਾ ਗਿਆ, ਕਿਉਂਕਿ ਤਿੰਨ ਜਥੇਦਾਰ ਉੱਥੇ ਉਹਨਾਂ ਦੀਆਂ ਸੇਵਾਵਾਂ ਜਦੋਂ ਉਹਨਾਂ ਤੋਂ 2 ਦਸੰਬਰ ਦਾ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਉਸ ਫੈਸਲੇ ਦੇ ਵਿੱਚ ਜਿਹੜੇ ਤਿੰਨ ਜਥੇਦਾਰ ਸ਼ਾਮਲ ਸੀ ਉਹਨਾਂ ਨੂੰ 26 ਦਿਨਾਂ ਦੇ ਵਿੱਚ ਵਿੱਚ ਉਹ ਜਥੇਦਾਰਾਂ ਨੂੰ ਫਾਰਗ ਕਰ ਦਿੱਤਾ ਗਿਆ, ਉਹਨਾਂ ਦੀਆਂ ਸੇਵਾਵਾਂ ਤੋਂ ਲਾਹ ਦਿੱਤਾ ਗਿਆ। ਔਰ ਜਥੇਦਾਰਾਂ ਦੇ ਵੱਲੋਂ ਪਹਿਲਾਂ ਹੀ ਇਹ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਸਾਡੇ ਉੱਪਰ ਇਹ ਹੁਣ ਲੋਕ ਕਾਰਵਾਈ ਕਰਨਗੇ, ਕਿਉਂਕਿ ਅਸੀਂ ਇਹਨਾਂ ਦੇ ਖਿਲਾਫ ਉਹ ਫੈਸਲੇ ਸੁਣਾਏ ਨੇ ਜਿਹੜੇ ਫੈਸਲਿਆਂ ਨੂੰ ਪੰਥ ਦੇ ਲੋਕ ਸੁਣਨਾ ਚਾਹੁੰਦੇ ਸੀ, ਜਿਹੜੀਆਂ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਅਸੀਂ ਉਹ ਸਜ਼ਾ ਦਿੱਤੀ ਹੈ ਔਰ ਉਹਦਾ ਹੁਣ ਹਰਜਾਨਾ ਸਾਨੂੰ ਭੁਗਤਣਾ ਪਏਗਾ, ਇਹ ਲੋਕ ਸਾਨੂੰ ਸਾਡੀਆਂ ਸੇਵਾਵਾਂ ਤੋਂ ਲਾਂਭੇ ਕਰ ਦੇਣਗੇ। ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਹੋਇਆ। 2 ਦਸੰਬਰ ਦੇ ਉਸ ਫੈਸਲੇ ਤੋਂ ਬਾਅਦ ਸਿਰਫ 3 ਮਹੀਨਿਆਂ ਦਾ ਸਮਾਂ ਹੋਇਆ, 3 ਮਹੀਨਿਆਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਔਰ ਸ਼੍ਰੀ ਦਮਦਮਾ ਸਾਹਿਬ, ਸੋ ਇਹਨਾਂ ਸਾਰੀਆਂ ਜਥੇਦਾਰਾਂ ਨੂੰ ਉਹਨਾਂ ਦੀਆਂ ਸੇਵਾ ਤੋਂ ਵਾਂਝਾ ਕਰ ਦਿੱਤਾ ਗਿਆ, ਲਾਹ ਦਿੱਤਾ ਗਿਆ। ਸੋ ਹੁਣ ਕੇਸਗੜ੍ਹ ਸਾਹਿਬ ਔਰ ਉਸ ਤੋਂ ਬਾਅਦ ਦਮਦਮਾ ਸਾਹਿਬ ਦੇ ਵਿੱਚ ਅਸੀਂ ਹੁਣ ਤੁਹਾਨੂੰ ਦੱਸ ਦਿੱਤਾ ਕਿ ਸੰਤ ਟੇਕ ਸਿੰਘ ਧਨੌਲਾ ਜਿਹੜੇ ਸੇਵਾਵਾਂ ਨਿਭਾਉਂਦੇ ਹੋਏ ਆਉਣ ਵਾਲੇ ਟਾਈਮ ਦੇ ਵਿੱਚ ਨਜ਼ਰ ਆਣਗੇ। ਪਰ ਬਹੁਤ ਚਰਚਾਵਾਂ ਚੱਲ ਪਈਆਂ ਨੇ ਕਿ ਐਸਾ ਕਿਉਂ ਕੀਤਾ ਗਿਆ ਔਰ ਹਾਲਾਂਕਿ ਐਸਜੀਪੀਸੀ ਦੇ ਵੱਲੋਂ ਆਪਣੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਸਾਡੇ ਜੋ ਸਾਡਾ ਸੰਵਿਧਾਨ ਹੈ ਉਹਦੇ ਮੁਤਾਬਕ ਹੀ ਅਸੀਂ ਕੰਮ ਕਰਦੇ ਹਾਂ, ਜਥੇਦਾਰ ਲਾਣਾ ਤੇ ਜਥੇਦਾਰ ਨੂੰ ਲਾਹਣਾ ਇਹ ਸਾਡੇ ਅਧਿਕਾਰ ਦੇ ਖੇਤਰ ਦੇ ਵਿੱਚ ਹੈ। ਔਰ ਜਦੋਂ ਸਾਨੂੰ ਲੱਗਦਾ ਹੈ ਕਿ ਕੋਈ ਜਥੇਦਾਰ ਆਪਣੀਆਂ ਸੇਵਾਵਾਂ ਸਹੀ ਤਰੀਕੇ ਦੇ ਨਾਲ ਨਹੀਂ ਨਿਭਾ ਪਾ ਰਿਹਾ ਔਰ ਉਹਨਾਂ ਨੇ ਜੋ ਇਲਜ਼ਾਮ ਅਸੀਂ ਮਤੇ ਦੇ ਵਿੱਚ ਉਹਨਾਂ ਨੇ ਪਾ ਕੇ ਭੇਜੇ ਨੇ ਔਰ ਉਹਨਾਂ ਨੂੰ ਪੜ੍ਹ ਕੇ ਇਹੀ ਕਾਰਨ ਹੈ ਦੱਸਣ ਦਾ ਕਿ ਇਹ ਵਾਲੇ ਇਲਜ਼ਾਮ ਲਗਾ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਬਰਖਾਸਤ ਕੀਤਾ ਗਿਆ। ਸੋ ਹੁਣ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਬਿਆਨ ਆਉਣਾ ਬੜਾ ਲਾਜ਼ਮੀ ਸੀ, ਕਿਉਂਕਿ ਉਹਨਾਂ ਦੇ ਵੱਲੋਂ ਤਾਂ ਪਿਛਲੇ ਸਮੇਂ ਤੇ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਕਿਉਂਕਿ ਸਾਰਾ ਮਸਲਾ ਕਿੱਥੋਂ ਸ਼ੁਰੂ ਹੁੰਦਾ ਹੈ? ਮਸਲਾ ਇੱਥੋਂ ਸ਼ੁਰੂ ਹੁੰਦਾ ਹੈ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ। ਉਸੇ ਦਿਨ 2 ਤਰੀਕ ਨੂੰ ਇੱਕ ਫੈਸਲਾ ਸੁਣਾਇਆ ਗਿਆ ਸੀ ਕਿ 7 ਮੈਂਬਰੀ ਕਮੇਟੀ ਬਣਾਈ ਗਈ, ਜਿਹਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਵੀ ਉਸ ਕਮੇਟੀ ਦਾ ਮੁਖੀ ਲਾਇਆ ਗਿਆ ਸੀ ਕਿ 7 ਮੈਂਬਰੀ ਕਮੇਟੀ ਹੋਏਗੀ ਔਰ ਉਹ ਸਾਰੀ ਭਰਤੀ ਕਰੇਗੀ। ਪਰ ਅਕਾਲੀ ਦਲ ਨੇ ਭਰਤੀ ਆਪਣੇ ਤੌਰ ਤੇ ਸ਼ੁਰੂ ਕਰ ਦਿੱਤੀ, ਪਰ ਉਸ ਤੋਂ ਬਾਅਦ ਜਥੇਦਾਰ ਗਿਆਨੀ ਰਘਵੀਰ ਸਿੰਘ ਉਸ ਸਟੈਂਡ ਦੇ ਉੱਤੇ ਕਾਇਮ ਸੀ ਕਿ ਜਿਹੜੀ ਅਕਾਲੀ ਦਲ ਦੀ ਭਰਤੀ ਹੋਏਗੀ ਉਹ 7 ਮੈਂਬਰੀ ਕਮੇਟੀ ਦੇ ਨਿਗਰਾਨੀ ਦੇ ਵਿੱਚ ਹੋਏਗੀ, ਇਨ ਬਿਨ ਇਹੀ ਲਾਗੂ ਕਰਨਗੇ। ਉਹਦੇ ਵਿੱਚੋਂ 2 ਬੰਦੇ ਪਹਿਲਾਂ ਹੀ ਪਰੇ ਹੋ ਗਏ ਔਰ ਉਸ ਤੋਂ ਉਹਨਾਂ ਅਸਤੀਫਾ ਦੇ ਦਿੱਤਾ ਗਿਆ। 5 ਮੈਂਬਰੀ ਕਮੇਟੀ, ਉਹਨਾਂ ਨੇ ਕਿਹਾ ਹੁਣ 5 ਮੈਂਬਰੀ ਕਮੇਟੀ ਜਿਹੜੀ ਇਹਦੀ ਸਾਰੀ ਭਰਤੀ ਕਰੇਗੀ, ਜਿਹੜੀ ਕਿ 18 ਮਾਰਚ ਤੋਂ ਇਹ ਭਰਤੀ ਸ਼ੁਰੂ ਹੋਣੀ ਹੈ। ਪਰ ਉਸ ਤੋਂ ਪਹਿਲਾਂ ਹੀ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਣਾ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਔਰ ਸਿੱਧੇ ਤੌਰ ਤੇ ਉੱਤੇ ਹੁਣ ਸਿਆਸੀ ਪਾਰਟੀਆਂ ਦੇ ਵੱਲੋਂ ਔਰ ਪੰਥਕ ਕਈ ਧਿਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ 2 ਦਸੰਬਰ ਦੇ ਉਸ ਫੈਸਲੇ ਦੇ ਕਰਕੇ ਇਹ ਤਿੰਨੇ ਜਥੇਦਾਰਾਂ ਦੇ ਉੱਪਰ ਜਿਹੜੀ ਕਾਰਵਾਈ ਹੈ ਉਹ ਅੰਤਰਿਮ ਕਮੇਟੀ ਦੇ ਵੱਲੋਂ ਕੀਤੀ ਗਈ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਦੇ ਰਾਹੀਂ ਉਹਨਾਂ ਨੇ ਵੱਡੀ ਗੱਲ ਅੱਜ ਕਹਿ ਦਿੱਤੀ। ਉਹ ਕਹਿੰਦੇ ਕਿ ਸਿੱਖ ਕੌਮ ਦੇ ਲਈ ਅੱਜ ਦਾ ਦਿਨ ਕਾਲਾ ਦਿਨ ਹੈ, ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਇਹ ਕਾਲਾ ਦਿਨ ਅੱਜ ਦਰਜ ਹੋ ਗਿਆ, ਜਦੋਂ ਗਿਆਨੀ ਰਘਵੀਰ ਸਿੰਘ ਹੁਣਾਂ ਦੇ ਉੱਪਰ ਐਸੇ ਇਲਜ਼ਾਮ ਲਗਾ ਕੇ ਜਿਹੜਾ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਬਰਖਾਸਤ ਕੀਤਾ ਗਿਆ। ਔਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਅਕਾਲੀ ਸਰਕਾਰ ਦੇ ਸਮੇਂ ਕਿਤੇ ਕੈਬਨਿਟ ਮੰਤਰੀ ਵੀ ਰਹੇ ਨੇ ਔਰ ਅੱਜ ਕੱਲ੍ਹ ਬਾਗੀ ਧੜੇ ਦੇ ਮੁੱਖ ਚਿਹਰਿਆਂ ਦੇ ਵਿੱਚੋਂ ਇੱਕ ਗਿਣੇ ਜਾਂਦੇ ਨੇ, ਉਹਨਾਂ ਨੇ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕੀਤੀ। ਜਦੋਂ ਉਹਨਾਂ ਨੂੰ ਪੁੱਛਿਆ, ਪਰਮਿੰਦਰ ਸਿੰਘ ਢੀਂਡਸਾ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੋਂ ਵੀ ਅੱਗੇ ਵੱਧ ਕੇ ਇੱਕ ਜਵਾਬ ਦਿੱਤਾ। ਉਹ ਕਹਿੰਦੇ ਕਿ ਜੋ ਕਾਂਗਰਸ ਨਹੀਂ ਕਰ ਸਕੀ, ਜੋ ਕਾਂਗਰਸ ਨਹੀਂ ਕਰ ਸਕੀ, ਮਤਲਬ ਪੰਥ ਦਾ, ਪੰਥਕ ਧਿਰਾਂ ਦਾ ਜਿੰਨਾ ਘਾਣ ਕਾਂਗਰਸ ਨਹੀਂ ਕਰ ਸਕੀ, ਉਹ ਕਹਿੰਦੇ ਉਹ ਅੱਜ ਅਕਾਲੀ ਕਰ ਗਏ, ਇਹਨਾਂ ਨੂੰ ਭੁਗਤਣੀਆਂ ਪੈਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ। ਬਹੁਤ ਵੱਡਾ ਘਾਣ ਜਿਹੜਾ ਅੱਜ ਪੰਥ ਦਾ ਕੀਤਾ ਇਸ ਫੈਸਲੇ ਨੂੰ ਲੈ ਕੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਜੇ ਤੱਕ ਇਸ ਦੇ ਬਾਰੇ ਕੋਈ ਬਿਆਨ ਨਹੀਂ ਸੀ ਆਇਆ। ਐਸਜੀਪੀਸੀ ਦੇ ਅੰਤਰਿਮ ਕਮੇਟੀ ਦੇ ਵਿੱਚੋਂ ਵੀ ਜੇਕਰ ਅਸੀਂ ਜਸਵੰਤ ਸਿੰਘ ਪੁੜੈਲ ਹੁਣਾਂ ਨੂੰ ਛੱਡ ਦਈਏ ਤੇ ਉਹਨਾਂ ਤੋਂ ਇਲਾਵਾ ਅਜੇ ਤੱਕ ਕਿਸੇ ਦਾ ਅਧਿਕਾਰਿਕ ਤੌਰ ਤੇ ਬਿਆਨ ਨਹੀਂ ਆਇਆ। ਪਰ ਇਹ ਜਿਹੜਾ ਮਤਾ ਸਾਹਮਣੇ ਆਇਆ ਉਹਦੇ ਵਿੱਚ ਇਹ ਸਾਰੇ ਕੁਝ ਸਪਸ਼ਟ ਕਰ ਦਿੱਤਾ ਕਿ ਇਸ ਕਰਕੇ ਬਰਖਾਸਤਗੀ ਜਿਹੜੀ ਹੈ ਉਹ ਕੀਤੀ ਗਈ ਹੈ। ਪਰ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਸਿੱਖ ਕੌਮ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਚਰਚਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ। ਦੂਸਰੇ ਪਾਸੇ ਗੱਲ ਕਰਨੀ ਹੈ ਜਗਜੀਤ ਸਿੰਘ ਡੱਲੇਵਾਲ ਦੀ। ਅੱਜ 102 ਦਿਨ ਹੋ ਗਏ ਨੇ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਔਰ ਹਾਲਾਤ ਜਿਹੜੇ ਉਹਨਾਂ ਦੇ ਇਹ ਹੋ ਗਏ ਕਿ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ, ਪੈਰਾਂ ਦੇ ਵਿੱਚ ਸੋਜ ਆ ਚੁੱਕੀ ਹੈ, ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋਣ ਦੇ ਕਰਕੇ ਡ੍ਰਿਪ ਨਹੀਂ ਲੱਗ ਪਾ ਰਹੀ, ਜਿਸ ਦੇ ਕਰਕੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਆ। ਹੁਣ ਇਸੇ ਦੇ ਲਈ ਭਲਕੇ ਜਿਹੜੀ ਹੈ ਖਨੌਰੀ ਮੋਰਚੇ ਦੇ ਉੱਪਰ ਇੱਕ ਮਹਿਲਾ ਮਹਾਪੰਚਾਇਤ ਜਿਹੜੀ ਹੈ ਉਹ ਸੱਦੀ ਗਈ ਹੈ ਔਰ ਉਸ ਤੋਂ ਬਾਅਦ ਅੱਜ ਇੱਕ ਸ਼ਾਮ ਨੂੰ ਇੱਕ ਬੈਠਕ ਵੀ ਸੱਦੀ ਗਈ ਹੈ। ਉਸ ਬੈਠਕ ਦੇ ਵਿੱਚ ਕੋਈ ਵੱਡਾ ਐਲਾਨ ਜਾਂ ਵੱਡਾ ਕੋਈ ਫੈਸਲਾ ਲੈਣ ਦੇ ਵੱਲ ਨੂੰ ਕਿਸਾਨ ਵੱਧ ਸਕਦੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਿਹੜੀ ਸਿਹਤ ਹੈ ਉਸ ਨੂੰ ਦੇਖਦੇ ਹੋਏ ਹੁਣ ਕਿਸਾਨ ਉੱਥੇ ਖਨੌਰੀ ਮੋਰਚੇ ਦੇ ਉੱਤੇ ਜਿਹੜੇ ਬੈਠੇ ਨੇ ਉਹ ਚਿੰਤਤ ਨਜ਼ਰ ਆ ਰਹੇ ਨੇ ਕਿ ਕਿਸੇ ਵੀ ਟਾਈਮ ਕੋਈ ਵੀ ਅਣਹੋਣੀ ਜਿਹੜੀ ਹੈ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵਾਪਰ ਸਕਦੀ ਹੈ, ਕਿਉਂਕਿ ਉਹਨਾਂ ਦੀ ਸਿਹਤ ਹੁਣ ਬਿਲਕੁਲ ਉਸ ਤਰੀਕੇ ਦੀ ਨਹੀਂ ਹੈ ਕਿ ਕੋਈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਉੱਥੇ ਬੈਠੇ ਕਿਸਾਨ ਕੋਈ ਫੈਸਲਾ ਕਰ ਸਕਣ, ਕਿਉਂਕਿ ਸਾਰਿਆਂ ਦਾ ਧਿਆਨ ਉਹਨਾਂ ਦੀ ਸਿਹਤ ਵੱਲ ਗਿਆ ਹੋਇਆ। ਸਿਹਤ ਉਹਨਾਂ ਦੀ ਬਿਲਕੁਲ ਵੀ ਠੀਕ ਨਹੀਂ ਹੈ ਔਰ ਉਹਨਾਂ ਦੇ ਪੈਰਾਂ ਦੇ ਉੱਪਰ ਜਿਹੜੀ ਸੋਜ ਹੈ ਉਸ ਦੇ ਨਾਲ ਸਾਰੇ ਚਿੰਤਿਤ ਨੇ ਔਰ ਡ੍ਰਿਪ ਨਹੀਂ ਲੱਗ ਪਾ ਰਹੀ। ਮਤਲਬ ਇੱਕੋ ਹੀ ਸਾਧਨ ਸੀਗਾ ਕਿ ਉਹਨਾਂ ਦੇ ਡ੍ਰਿਪ ਲਗਾ ਕੇ ਉਹਨਾਂ ਨੂੰ ਫਿਰ ਤੋਂ ਐਨਰਜੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉਹ ਵੀ ਹੁਣ ਬੰਦ ਹੋ ਚੁੱਕਾ। ਸੋ ਉਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਐਲਾਨ ਕੀਤਾ ਜਾਂਦਾ ਜਾਂ ਨਵਾਂ ਕੀ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਜਾਂਦਾ, ਉਹ ਦੇਖਣਾ ਹੋਏਗਾ। ਇੱਕ ਖਬਰ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੋਈ ਆ, ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਭਾਜਪਾ ਦੇ ਵੱਲੋਂ ਔਰ ਕਾਂਗਰਸ ਦੇ ਵੱਲੋਂ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਲੋਕ ਜਦੋਂ ਤੋਂ ਦਿੱਲੀ ਦੇ ਵਿੱਚ ਇਹਨਾਂ ਦੀ ਸੱਤਾ ਗਈ ਆ, ਉਸ ਤੋਂ ਬਾਅਦ ਇਹ ਸਾਰੇ ਲੋਕ ਪੰਜਾਬ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਡੇਰੇ ਲਗਾ ਲਏ ਗਏ ਨੇ। ਔਰ ਅੱਜ ਇੱਕ ਮਨਜਿੰਦਰ ਸਿੰਘ ਸਿਰਸਾ ਹੋਣਾ ਦੇ ਵੱਲੋਂ ਫਿਰ ਤੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਔਰ ਉਹਨਾਂ ਨੇ ਕੁਝ ਪੋਸਟਰ ਜਾਰੀ ਕੀਤੇ। ਦਰਅਸਲ ਬੀਤੇ ਦਿਨੀ, ਬੀਤੀ ਸ਼ਾਮ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਨੈਸ਼ਨਲ ਉਹਨਾਂ ਦਾ ਪੇਜ ਹੈ ਸੋਸ਼ਲ ਮੀਡੀਆ ਦੇ, ਉਹਨਾਂ ਦੇ ਉੱਪਰ ਕੁਝ ਤਸਵੀਰਾਂ ਪਾਣੀਆਂ ਸ਼ੁਰੂ ਕੀਤੀਆਂ ਗਈਆਂ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਮਸੀਹਾ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਰਵਿੰਦ ਕੇਜਰੀਵਾਲ ਕਾ ਚਲਾ ਪ੍ਰਹਾਰ, ਜਾਣੀ ਕਿ ਜਿਹੜੇ ਨਸ਼ਾ ਵਪਾਰੀ ਨੇ, ਪੰਜਾਬ ਦੇ ਵਿੱਚ ਜਿਹੜੀ ਬੁਲਡੋਜ਼ਰ ਕਾਰਵਾਈ ਚੱਲ ਰਹੀ ਹੈ, ਉਸ ਦਾ ਸਿੱਧਾ ਕ੍ਰੈਡਿਟ ਅਰਵਿੰਦ ਕੇਜਰੀਵਾਲ ਨੂੰ ਦੇਣ ਵਾਲੇ ਪੋਸਟਰ ਜਿਹੜੇ ਉਹ ਪਾਏ ਗਏ। ਉਹਨਾਂ ਪੋਸਟਰਾਂ ਨੂੰ ਲੈ ਕੇ ਅੱਜ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਮਨਜਿੰਦਰ ਸਿੰਘ ਸਿਰਸਾ, ਦਿੱਲੀ ਦੇ ਕੈਬਨਿਟ ਮਿਨਿਸਟਰ ਨੇ। ਔਰ ਪੰਜਾਬ ਦੇ ਵਿੱਚ ਅਸੀਂ ਜਿਸ ਦਿਨ ਇਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਸੀ, ਉਸੇ ਦਿਨ ਅਸੀਂ ਜ਼ਿਕਰ ਕੀਤਾ ਸੀ ਕਿ ਇਹ ਦਿੱਲੀ ਦੇ ਵਿੱਚ ਨਹੀਂ, ਤੁਹਾਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਨਜ਼ਰ ਆਉਣਗੇ। ਸੋ ਉਸੇ ਤਰੀਕੇ ਦੇ ਨਾਲ ਬੀਤੇ ਕੱਲ੍ਹ ਵੀ ਉਹ ਚੰਡੀਗੜ੍ਹ ਆਏ ਸੀ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਤੋਂ ਪਹਿਲਾਂ ਵੀ ਉਹ ਆ ਚੁੱਕੇ ਨੇ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਹਰੇਕ ਮੁੱਦੇ ਦੇ ਉੱਤੇ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀਡੀਓ ਸੰਦੇਸ਼ ਜਾਰੀ ਕੀਤਾ ਜਾਂਦਾ ਜਾਂ ਫਿਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਉਹਨਾਂ ਨੇ ਸਵਾਲ ਕੀਤਾ, ਸਵਾਲ ਚੱਕਿਆ, ਕਹਿੰਦੇ ਭਗਵੰਤ ਮਾਨ ਹੋਇਆ ਫੇਲ, ਪੰਜਾਬ 'ਚ ਮਸੀਹਾ ਬਣ ਕੇ ਆਇਆ ਕੇਜਰੀਵਾਲ, ਮੁੱਖ ਮੰਤਰੀ ਬਣਾਉਣ ਦੇ ਲਈ ਖਰਚੇ ਜਾ ਰਹੇ ਨੇ ਕਰੋੜਾਂ ਰੁਪਏ। ਇਹ ਇਲਜ਼ਾਮ ਜਿਹੜੇ ਨੇ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਲਗਾਏ ਜਾ ਰਹੇ ਨੇ ਔਰ ਉਹਨਾਂ ਨੇ ਇਹ ਇਲਜ਼ਾਮ, ਇਹ ਸਵਾਲ ਚੱਕੇ ਕਿ ਕਿਸ ਹੈਸੀਅਤ ਦੇ ਨਾਲ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦਾ ਅਧਿਕਾਰਿਕ ਐਲਾਨ ਕਰ ਰਹੇ ਨੇ। ਉਹ ਕਹਿੰਦੇ ਉਹ ਨਾ ਪੰਜਾਬ ਦੇ ਵਿਧਾਇਕ ਨੇ, ਨਾ ਪੰਜਾਬ ਦੇ ਵਿੱਚ ਉਹ ਮੰਤਰੀ ਨੇ, ਫਿਰ ਕਿਸ ਆਧਾਰ ਦੇ ਨਾਲ ਉਹ ਪੰਜਾਬ ਦੇ ਵਿੱਚ ਆ ਕੇ ਐਲਾਨ ਕਰ ਰਹੇ ਨੇ? ਕੀ ਭਗਵੰਤ ਮਾਨ ਸਿਰਫ ਇੱਕ ਰਬੜ ਸਟੈਂਪ ਬਣ ਕੇ ਰਹਿ ਗਏ ਨੇ ਔਰ ਮੁੱਖ ਮੰਤਰੀ ਨਹੀਂ? ਯਾਨੀ ਕਿ ਕਈ ਤਰੀਕੇ ਦੇ ਇਲਜ਼ਾਮ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਆਪ ਦੀ ਵੀਡੀਓ ਸੰਦੇਸ਼ ਦੇ ਵਿੱਚ ਲਗਾਏ ਗਏ ਨੇ ਔਰ ਉਹਨਾਂ ਨੇ ਇਹ ਸਵਾਲ ਖੜਾ ਕੀਤਾ ਕਿ ਅਸਲ ਦੇ ਵਿੱਚ ਪੰਜਾਬ ਨੂੰ ਚਲਾ ਕੌਣ ਰਿਹਾ ਹੈ। ਮਨਜਿੰਦਰ ਸਿੰਘ ਸਿਰਸਾ ਨੇ ਆਪਣੀ ਵੀਡੀਓ ਦੇ ਵਿੱਚ ਕੀ ਕੁਛ ਕਿਹਾ, ਤੁਹਾਨੂੰ ਉਹ ਸੁਣਾਉਂਦੇ ਹਾਂ।
ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਟਵਿੱਟਰ ਦੇ ਮਾਧਿਅਮ ਤੇ, ਅਖਬਾਰਾਂ ਦੇ ਮਾਧਿਅਮ ਤੋਂ, ਕੇਜਰੀਵਾਲ ਕਾ ਬੜਾ ਪ੍ਰਹਾਰ, ਪੰਜਾਬ ਮੇਂ ਧਵਸਤ ਨਸ਼ੇ ਕਾ ਕਾਰੋਬਾਰ। ਦੇਖੋ, ਨਾ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਆ, ਨਾ ਐਮਐਲਏ ਆ, ਨਾ ਐਮਪੀ ਆ, ਫਿਰ ਕੇਜਰੀਵਾਲ ਜੀ ਦਾ ਪ੍ਰਹਾਰ ਕਿਵੇਂ ਹੋ ਸਕਦਾ ਪੰਜਾਬ 'ਚ ਨਸ਼ੇ ਤੇ? ਮਕਸਦ ਕੀ ਆ? ਇਹ ਦਿਖਾਇਆ ਜਾ ਰਿਹਾ ਹੈ ਕਿ ਭਗਵੰਤ ਮਾਨ ਫੇਲ ਹੋ ਚੁੱਕਿਆ ਹੈ, ਪੰਜਾਬ ਦੇ ਲੋਕ ਫੇਲ ਹੋ ਚੁੱਕੇ ਨੇ ਔਰ ਮਸੀਹਾ ਬਣ ਕੇ ਕੇਜਰੀਵਾਲ ਜੀ ਆਏ ਨੇ। ਹੁਣ ਉਹਨਾਂ ਦੀ ਇਮੇਜ ਬਣਾਈ ਜਾ ਰਹੀ ਹੈ, ਇਮੇਜ ਬਿਲਡਿੰਗ ਵਾਸਤੇ ਕਰੋੜਾਂ ਰੁਪਇਆ ਖਰਚ ਕੀਤਾ ਜਾ ਰਿਹਾ, ਅਖਬਾਰਾਂ 'ਚ, ਟੀਵੀਆਂ 'ਚ ਐਡ ਚਲਾਈ ਜਾਏਗੀ। ਹੁਣ ਜਿਵੇਂ ਪਹਿਲਾਂ ਮਹਾਰਾਸ਼ਟਰ, ਮੱਧ ਪ੍ਰਦੇਸ਼ ਚੁਣਾਵ 'ਚ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਉਜਾੜਿਆ ਗਿਆ ਟੀਵੀਆਂ ਤੇ ਅਖਬਾਰਾਂ ਤੇ, ਹੁਣ ਕੇਜਰੀਵਾਲ ਜੀ ਦੀ ਇਮੇਜ ਬਣਾਉਣ ਵਾਸਤੇ, ਮਸੀਹਾ ਦਿਖਾਉਣ ਵਾਸਤੇ, ਤਾਂ ਕਿ ਉਹ ਪੰਜਾਬ 'ਚ ਇਹ ਮੈਸੇਜ ਦੇ ਸਕਣ ਕਿ ਮੈਨੂੰ ਮੁੱਖ ਮੰਤਰੀ ਬਣਾਓ, ਐਮਐਲਏ ਨੂੰ ਇਹ ਸੰਦੇਸ਼ ਦੇ ਸਕਣ ਕਿ ਪੰਜਾਬ ਦੇ ਲੋਕ ਮੈਨੂੰ ਐਕਸੈਪਟ ਕਰ ਗਏ ਨੇ, ਦੇਖੋ ਮੈਂ ਲੜਾਈ ਲੜਦਾ ਪਿਆ ਨਸ਼ੇ ਦੀ, ਕਿਸੇ ਨੇ ਆ ਕੇ ਲੜਾਈ ਨਹੀਂ ਲੜੀ ਜਦੋਂ ਦੀ ਸਰਕਾਰ ਬਣੀ ਆ। ਇਹ ਮਕਸਦ ਹੈ। ਅਰਵਿੰਦ ਕੇਜਰੀਵਾਲ ਜੀ, ਤੁਹਾਡੀਆਂ ਇਹ ਕਾਨੂੰਨੀਆਂ ਜਿਹੜੀਆਂ ਚਾਲਾਂ ਨੇ, ਇਹ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝਦੇ, ਕਦੀ ਉਹਨੂੰ ਪੂਰੀ ਨਹੀਂ ਹੋਣ ਦੇਣਗੇ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।